ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਡੀਓ ਬਣਾ ਰਿਹਾ ਮੇਲੇ ਵਿੱਚ, ਇੱਥੇ ਆਵਾਜ਼ ਘੱਟ ਆ ਇਸ ਤੇ। ਮੇਲੇ ਵਿੱਚ ਪਹੁੰਚ ਗਏ ਹਾਂ, ਇਕੱਠ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਤੇ ਰੌਲਾ ਰੱਪਾ ਵਿੱਚ ਪੈ ਰਿਹਾ। ਇਹ ਸਾਰਾ ਮੇਲੇ ਵਿੱਚ ਇਕੱਠ, ਕਪਾਲ ਮੋਚਨ ਦੇ ਮੇਲੇ ਵਿੱਚ। ਵੀਡੀਓ ਆਈ ਕਿਉਂਕਿ ਮੋਬਾਈਲ ਖਰਾਬ ਹੋ ਗਿਆ ਸੀ, ਘੱਟ ਵੱਧ ਹੀ ਬਣੀ ਹੈ ਤੇ ਤੁਹਾਨੂੰ ਉਮੀਦ ਹੈ ਜਿੰਨੀ ਕੁ ਬਣੀ ਹੈ ਵਧੀਆ ਬਣੀ ਹੈ ਤੇ ਤੁਸੀਂ ਇੰਜੋਏ ਕੀਤਾ ਹੋਣਾ, ਤੁਸੀਂ ਮੇਲਾ ਦੇਖਿਆ ਹੋਣਾ ਤੇ ਜੋ ਵੀ ਗੁਰਦੁਆਰੇ ਦੇ ਦਰਸ਼ਨ ਕੀਤੇ ਆ, ਮੈਂ ਕੀਤੇ ਆ, ਤੁਹਾਨੂੰ ਵੀ ਕਰਾਏ ਆ, ਜਿੰਨੇ ਕੁ ਆਪਾਂ ਕਰੇ ਆ, ਤੁਹਾਨੂੰ ਵੀ ਦਰਸ਼ਨ ਕਰਾਏ ਆ ਸਾਰੇ। ਤੇ ਜਿੰਨੇ ਕੁ ਆਪਾਂ ਦਰਸ਼ਨ ਹੋਏ ਉਨੇ ਹੀ ਤੁਸੀਂ ਦਰਸ਼ਨ ਕਰੇ ਆ। ਦੇਖੋ ਮੇਲੇ ਦੇ ਵਿੱਚ ਇਸ ਟਾਈਮ ਅਸੀਂ ਦੀਵੇ ਲਾਉਣ ਆਏ ਹੋਏ ਹਾਂ ਤੇ ਸ਼ਾਮ ਦਾ ਟਾਈਮ ਆ। ਦੇਖੋ ਸਾਰੀ ਸੰਗਤ ਦੀਵੇ ਲਾ ਰਹੀ ਹੈ ਤੇ ਅੱਜ ਸ਼ਾਮ ਨੂੰ ਸਵੇਰੇ ਤੜਕੇ 'ਚ ਇਸ਼ਨਾਨ ਕਰਾਂਗੇ। ਆਹ ਦੇਖ ਸਕਦੇ ਹੋ ਤੁਸੀਂ, ਬੜੀ ਸਾਰੀ ਸੰਗਤ ਬੜੀ ਸ਼ਰਧਾ ਦੇ ਨਾਲ ਦੀਵੇ ਲਾ ਰਹੀ ਹੈ। ਮੈਂ ਵੀ ਹੁਣ ਦੀਵੇ ਲਾਉਣ ਲੱਗਿਆ। ਪਿੱਛੇ ਤੁਸੀਂ ਲਾਈਟਾਂ ਜਗਦੀਆਂ ਦੇਖ ਸਕਦੇ ਹੋ, ਵਧੀਆ ਗੁਰੂ ਘਰ ਸਜਿਆ ਹੋਇਆ। ਨਾਲ ਮੇਰੇ ਜੋ ਸਾਥੀ ਹੈ ਉਹ ਵੀ ਦੀਵੇ ਲਾ ਰਹੇ। ਸਾਰੀ ਹੀ ਸੰਗਤ ਜੋ ਹੈ ਇੱਥੇ ਬਹੁਤ ਹੀ ਸ਼ਰਧਾ ਦੇ ਨਾਲ ਆਉਂਦੀ ਹੈ, ਸ਼ਾਮ ਨੂੰ ਦੀਵੇ ਲਾਉਂਦੀ ਹੈ ਤੇ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਇਸ਼ਨਾਨ ਸ਼ੁਰੂ ਹੋ ਜਾਂਦਾ। ਬਾਰਾਂ ਤੋਂ ਲੈ ਕੇ ਸਵੇਰੇ ਛੇ ਵਜੇ ਤਾਈਂ ਜੋ ਮਰਜ਼ੀ ਇਸ਼ਨਾਨ ਕਰ ਸਕਦੇ ਹਾਂ। ਤੇ ਸਾਡੀ ਕੋਸ਼ਿਸ਼ ਹੋਊਗੀ ਅਸੀਂ ਰਾਤ ਨੂੰ ਬਾਰਾਂ ਵਜੇ ਇਸ਼ਨਾਨ ਸ਼ੁਰੂ ਕਰ ਲਈਏ। ਉਸ ਤੋਂ ਬਾਅਦ ਆਦਿ ਬਦਰੀ ਵੀ ਜਾਣਾ, ਆਦਿ ਬਦਰੀ ਜਾ ਕੇ ਤੁਹਾਨੂੰ ਉੱਥੇ ਵੀ ਦਰਸ਼ਨ ਕਰਾਵਾਂਗੇ।
ਹੁਣ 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 ਖਿੱਚਣਾ ਆਪਣੀ ਬਣਾ।
ਲਓ ਜੀ, ਮਾਤਾ ਦੇ ਮੰਦਿਰ ਵਿੱਚ ਮੱਥਾ ਟੇਕਣ ਆਦਿ ਬਦਰੀ ਮੇਨ ਗੇਟ ਤੋਂ ਐਂਟਰੀ ਕਰਤੀ ਹੈ। ਜੈ ਜੈ। ਲਓ ਜੀ, ਚੜ੍ਹਾਈ ਸ਼ੁਰੂ ਕਰਤੀ। ਆਹ ਦੇਖੋ ਚੜ੍ਹਾਈ ਤੁਹਾਨੂੰ ਦਿਖਾਉਂਦੇ ਆ ਕਿੰਨੀ ਚੜ੍ਹਾਈ ਹੈ।
ਜੈ ਕਰਾ ਸ਼ੇਰਾਂ ਵਾਲੀ ਦਾ।
ਚਲੋ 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 ਚਲੋ, ਆਰਾਮ ਨਾਲ। ਤੇ ਮਾਤਾ ਦੇ ਮੰਦਿਰ ਦੀ ਚੜ੍ਹਾਈ ਆਪਾਂ ਸ਼ੁਰੂ ਕਰਤੀ ਸਾਰੇ ਜਾਣੇ। ਆਹ ਦੇਖੋ ਚੜ੍ਹਾਈ, ਤੇ ਉੱਪਰ ਜਾਵਾਂਗੇ। ਚਲੋ ਚਲੋ।
ਲਓ ਜੀ, ਚੜ੍ਹਾਈ ਚੜ੍ਹ ਕੇ ਅਸੀਂ ਮਾਤਾ ਦੇ ਮੰਦਿਰ 'ਚ ਆ ਦੇਖੋ, ਇੱਥੇ ਮੰਦਿਰ ਦੇ ਵਿੱਚ ਮੱਥਾ ਟੇਕਦਾ ਅਤੇ ਹੁਣ ਉੱਤੇ ਹਨੂੰਮਾਨ ਮੰਦਿਰ 'ਤੇ ਚੱਲਦੇ ਹਾਂ। ਲਓ ਜੀ, ਉੱਪਰ ਆ ਗਏ ਹਾਂ ਅਤੇ ਇਹ ਸਭ ਤੋਂ ਉੱਚੀ ਚੋਟੀ ਹੈ। ਸਾਈਡ 'ਤੇ ਹਿਮਾਚਲ ਹੈ ਤੇ ਆਪਾਂ ਹਰਿਆਣੇ 'ਚ ਖੜ੍ਹੇ ਹਾਂ। ਅਤੇ ਆਹ ਦੇਖ ਸਕਦੇ ਹੋ ਤੁਸੀਂ ਉੱਤੋਂ ਨਜ਼ਾਰਾ ਪਹਾੜੀਆਂ ਦਾ। ਇੱਥੇ ਹਨੂੰਮਾਨ ਮੰਦਿਰ ਹੈ, ਇਹਦੇ ਉੱਤੇ ਵੀ ਆਉਣੇ ਆ ਅਤੇ ਕਈ ਵੀਰ ਨਹੀਂ ਵੀ ਆਉਂਦੇ ਜਿਹਨਾਂ ਤੋਂ ਨਹੀਂ ਚੜ੍ਹੀਦਾ, ਅਤੇ ਅਸੀਂ ਆਏ ਸਾਲ ਆਉਣੇ ਆਉਣੇ, ਕੋਸ਼ਿਸ਼ ਕਰਦੇ ਵੀ ਇੱਥੇ ਆ ਕੇ ਜਾਈਏ। ਪਿੱਛੇ ਹਨੂੰਮਾਨ ਮੰਦਿਰ ਤੇ ਸਾਰੇ ਮੱਥਾ ਟੇਕ ਕੇ ਅਤੇ ਇਸ ਤੋਂ ਬਾਅਦ ਘਰ ਨੂੰ ਰਵਾਨਗੀ ਕਰਾਂਗੇ। ਉਮੀਦ ਹੈ ਤੁਹਾਨੂੰ ਜੋ ਆਪਾਂ ਦਿਖਾਇਆ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜੀ ਅਤੇ ਚੈਨਲ ਨੂੰ ਆਪਣੇ ਜ਼ਰੂਰ ਸਬਸਕ੍ਰਾਈਬ ਕਰ ਲਓ। ਉਮੀਦ ਹੈ ਤੁਸੀਂ ਸਬਸਕ੍ਰਾਈਬ ਕਰੋਗੇ। ਧੰਨਵਾਦ ਜੀ ਸਾਰਿਆਂ ਦਾ ਤੁਹਾਡਾ ਵੀਡੀਓ ਦੇਖਣ ਵਾਸਤੇ। ਧੰਨਵਾਦ।